ਇਹ ਹੈਗੀ ਹੈ ਜੀ ਜਰੀ ਡੋਰੀ ਤੇ ਨਾਲ ਇਹਦੇ ਹੈਗੇ ਆ ਇਹੀ ਗੋਟਾ ਪੱਤੀ ਟਿੱਕਿਆਂ ਵਾਲੀ। ਇਹਦੇ ਨਾਲ ਜ਼ਿਆਦਾ ਤਾਂ ਵੈਸੇ ਦੁਪੱਟੇ ਤਿਆਰ ਕੀਤੇ ਜਾਂਦੇ ਆ ਤੇ ਇਹਦੇ ਨਾਲ ਆਪਾਂ ਆਪਦੇ ਸੂਟ ਵੀ ਜਿਹੜੇ ਤਿਆਰ ਕਰ ਸਕਦੇ ਹਾਂ। ਇਹਨੂੰ ਯੂਜ਼ ਕਿਵੇਂ ਕਰਨਾ, ਅੱਜ ਮੈਂ ਤੁਹਾਨੂੰ ਦੱਸੂੰਗੀ। ਇਹ ਜਿਹੜੀ ਜਰੀ ਡੋਰੀ ਹੁੰਦੀ ਹੈ, ਤਿੰਨ ਚਾਰ ਜਿਵੇਂ ਲੜੀ ਕਰਕੇ ਜਰੀ ਨੂੰ ਇਹਨੂੰ ਬਣਾਇਆ ਜਾਂਦਾ ਰੋਲ ਨੂੰ, ਤੇ ਆਪਾਂ ਨੂੰ ਬਾਜ਼ਾਰ 'ਚੋਂ ਆਸਾਨੀ ਨਾਲ ਆਪਾਂ ਜਰੀ ਡੋਰੀ ਕਹਿ ਕੇ ਲੈ ਸਕਦੇ ਹਾਂ। ਇਹਨੂੰ ਗਲੂ ਦੇ ਨਾਲ ਆ ਜਿਹੜੀਆਂ ਆਪਾਂ ਪਹਿਲਾਂ ਲਗਾ ਲੈਣੀਆਂ ਹੁੰਦੀਆਂ, ਜਿਹੜੀਆਂ ਇਹ ਗੋਟਾ ਪੱਤੀ ਟਿੱਕੇ ਆ, ਇਹ ਮੀਨਸ ਇੱਕ ਪੱਤੀਆਂ ਹੁੰਦੀਆਂ, ਇਹ ਗੋਲ ਟਿੱਕੇ ਹੁੰਦੇ, ਜ਼ਿਆਦਾ ਇਹ ਦੁਪੱਟਿਆਂ ਦੇ ਵਿੱਚ ਯੂਜ਼ ਕਰਦੇ। ਇਹਨੂੰ ਇੱਦਾਂ ਸੂਈ ਦੇ ਵਿੱਚ ਪਰੋ ਲੈਣਾ ਤੇ ਇਹਨੂੰ ਆਪਾਂ ਕਹਿਰਾ ਯੂਜ਼ ਕਰਨਾ ਹੁੰਦਾ। ਡੋਰੀ ਆ ਜਿਹੜੀ ਉਹ ਕਾਫੀ ਤਰੀਕਿਆਂ ਨਾਲ ਲਗਾਈ ਜਾ ਸਕਦੀ ਆ। ਇਹਨੂੰ ਆਪਾਂ ਆਰੀ ਨਾਲ ਵੀ ਲਗਾ ਸਕਦੇ ਹਾਂ ਤੇ ਸੂਈ ਨਾਲ ਵੀ। ਵੀਡੀਓ ਨੂੰ ਲਾਈਕ ਕਰ ਦਿਓ, ਸਟੇਟਸ ਸਾਰੀਆਂ ਭੈਣਾਂ ਲਗਾ ਲਿਆ ਕਰੋ ਤਾਂ ਕਿ ਦੂਜੇ ਵੀ ਸਿੱਖ ਸਕਣ। ਜਿਨ੍ਹਾਂ ਨੇ ਅਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰ ਲਿਓ ਤਾਂ ਕਿ ਹਰ ਕੋਈ ਹੈਂਡ ਵਰਕ ਦੀ ਵੀਡੀਓ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਇਹ ਜਿਹੜੀ ਰੀਲ ਹੈਗੀ, ਇਹਦਾ ਧਾਗਾ ਆਪਾਂ ਸਿੰਗਲ ਲਿਆ ਹੈਗਾ ਤੇ ਇਸ ਤਰ੍ਹਾਂ ਇਹ ਸਿੰਗਲ ਧਾਗਾ ਆਪਾਂ ਲੈਣਾ ਤੇ ਜਿਵੇਂ ਹੁਣ ਇਹਦੇ ਮੈਂ ਕਵਰ ਕੀਤਾ, ਹੁਣ ਇੱਕ ਟਿੱਕਾ ਲਗਾਇਆ ਸੀ ਇਹ ਮੈਂ ਗੋਟੇ ਪੱਤੀ ਵਾਲਾ, ਤੇ ਇਹਨੂੰ ਮੈਂ ਸਾਈਡਾਂ ਤੋਂ ਇਹਦੇ ਨਾਲ ਡੋਰੀ ਰੀਲ ਦੇ ਨਾਲ ਕਵਰ ਕੀਤਾ। ਇਹਦੇ ਵਿੱਚ ਨਾ ਬਹੁਤ ਸਾਰੀ ਸ਼ਾਈਨਿੰਗ ਹੁੰਦੀ ਆ, ਮੀਨਸ ਜੇ ਆਪਾਂ ਦੁਪੱਟਾ ਵੀ ਲੈਂਦੇ ਹਾਂ, ਉਹ ਬਣਿਆ ਹੋਇਆ ਬਹੁਤ ਆ ਜਿਹੜਾ ਆਪਣਾ ਸੋਹਣਾ ਲੱਗਦਾ। ਤੇ ਇੱਕ ਤਰੀਕਾ ਤਾਂ ਹੈਗਾ ਵੀ ਤੁਸੀਂ ਇਹਨੂੰ ਇਸ ਤਰ੍ਹਾਂ ਲਗਾ ਸਕਦੇ ਆ, ਇਹਦੇ ਆਲੇ ਦੁਆਲੇ ਦੇਖੋ, ਅੱਗੇ ਨੂੰ ਤੁਸੀਂ ਸੂਈ ਦਾ ਮੂੰਹ ਆ ਜਿਹੜਾ ਅੱਗੇ ਨੂੰ ਰੱਖਣਾ ਇਸ ਤਰ੍ਹਾਂ। ਇਸ ਤਰ੍ਹਾਂ ਗੋਟਾ ਪੱਤੀ ਦੇ ਦੁਆਲੇ ਇਹ ਜਿਹੜੀ ਜਰੀ ਆ ਉਹ ਜ਼ਿਆਦਾ ਯੂਜ਼ ਕੀਤੀ ਜਾ ਸਕਦੀ। ਤੁਸੀਂ ਪੱਤੀਆਂ ਜਿਹੜੀਆਂ ਹੁੰਦੀਆਂ ਗੋਟਾ ਪੱਤੀ ਵਾਲੀਆਂ, ਉਹਨਾਂ ਦੇ ਦੁਆਲੇ ਵੀ ਜਿਹੜਾ ਇਹਨੂੰ ਯੂਜ਼ ਕਰ ਸਕਦੇ ਆ। ਤੇ ਇਹਨੂੰ ਆਪਾਂ ਨੀਡਲ ਯੂਜ਼ ਕਰ ਰਹੇ ਹਾਂ ਇਹਦੇ ਵਾਸਤੇ। ਤੇ ਇਹਦੇ ਵਿੱਚ ਕਾਫੀ ਤਰੀਕੇ ਹੁੰਦੇ ਆ ਇਹਨੂੰ ਲਗਾਉਣ ਦੇ। ਆਰੀ ਦੇ ਵੀ ਕਾਫੀ ਡਿਜ਼ਾਈਨ ਆ ਜਿਹੜੇ ਉਹ ਮੈਂ ਤੁਹਾਡੇ ਤੱਕ ਲੈ ਕੇ ਆਉਂਗੀ। ਹਰ ਵੀਡੀਓ ਬਣਾਉਣ ਦੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਹਰ ਇੱਕ ਚੀਜ਼ ਆ ਜਿਹੜੀ ਤੁਹਾਨੂੰ ਦੱਸੀ ਜਾਵੇ। ਤਾਂ ਹੁਣ ਇਹ ਡੋਰੀ ਬਾਰੇ ਜ਼ਿਆਦਾ ਲੋਕਾਂ ਨੂੰ ਜਿਹੜਾ ਉਹ ਪਤਾ ਨਹੀਂ ਹੁੰਦਾ, ਜਿਹੜੀਆਂ ਭੈਣਾਂ ਹੈਂਡ ਵਰਕ ਜਿਹੜਾ ਕਰਦੀਆਂ। ਤੇ ਕਾਫੀ ਲੋਕ ਪੁੱਛ ਰਹੇ ਸੀ ਵੀ ਤੁਸੀਂ ਡੋਰੀ ਬਾਰੇ ਜਿਹੜਾ ਦੱਸੋ ਵੀ ਡੋਰੀ ਕੀ ਹੁੰਦੀ ਹੈ, ਡੋਰੀ ਕੀ ਹੁੰਦੀ ਹੈ, ਜਰੀ ਡੋਰੀ। ਤਾਂ ਇਹਦੇ ਬਾਰੇ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ। ਤੇ ਇਹ ਗੋਟਾ ਪੱਤੀ ਦੇ ਟਿੱਕੇ ਵੀ ਸ਼ਾਇਦ ਤੁਸੀਂ ਨਹੀਂ ਦੇਖੀ ਹੋਣੀ ਕੋਈ ਵੀਡੀਓ, ਤੇ ਇਹ ਪੱਤੀਆਂ ਹੀ ਆਪਾਂ ਦੇਖਦੇ ਹੁੰਦੇ ਹਾਂ। ਇਹ ਟਿੱਕੇ ਆ ਜਿਹੜੇ ਇਹ ਵੀ ਆਉਣ ਲੱਗ ਗਏ ਹੁਣ ਮਾਰਕੀਟ ਦੇ ਵਿੱਚ, ਤੇ ਇਹਦੇ ਨਾਲ ਆਪਣਾ ਦੁਪੱਟੇ ਵਗੈਰਾ ਵਧੀਆ ਜਿਹੜੇ ਤਿਆਰ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਇਹਨੂੰ ਆਪਾਂ ਡੋਰੀ ਦੇ ਨਾਲ ਸਾਈਡਾਂ ਤੋਂ ਕਵਰ ਕਰ ਸਕਦੇ ਹਾਂ। ਜਦੋਂ ਇਹ ਤਿਆਰ ਹੋ ਜਾਂਦਾ, ਬਿਲਕੁਲ ਇਹ ਗੋਟਾ ਪੱਤੀ ਦਾ ਹੀ ਲੱਗਦਾ ਹੈਗਾ ਡਿਜ਼ਾਈਨ ਵੀ, ਜਿਵੇਂ ਗੋਟਾ ਪੱਤੀ ਦੇ ਵਿੱਚ ਹੀ ਆਪਾਂ ਲਗਾਇਆ ਹੁੰਦਾ। ਅਲੱਗ ਤੋਂ ਨਹੀਂ ਤੁਹਾਨੂੰ ਕੁਛ ਲੱਗੇਗਾ ਲੱਗਿਆ ਹੋਇਆ, ਕਿਉਂਕਿ ਸੇਮ ਹੀ ਇਹਦਾ ਕਲਰ ਆਪਾਂ ਲੈ ਸਕਦੇ ਹੁੰਦੇ ਹਾਂ ਗੋਟਾ ਪੱਤੀ ਦੇ ਨਾਲ ਮੈਚ ਕਰਕੇ ਵੀ। ਡੋਰੀ ਹੈ ਜਿਹੜੀ, ਇਹਦੀ ਡੋਰੀ ਦੇ ਵਿੱਚ ਇੱਕ ਦੋ ਕਲਰ ਆ ਜਿਹੜੇ ਉਹ ਆਉਂਦੇ ਆ, ਵੀ ਕਾਫੀ ਨਹੀਂ ਮੈਂ ਤੁਹਾਨੂੰ ਕਹਿੰਦਾ ਵੀ ਕਲਰਫੁੱਲ ਆਉਂਦੀ ਆ, ਤਾਂ ਇੱਕ ਦੋ ਜਿਹੜੇ ਕਲਰ ਇਹਦੇ ਵਿੱਚ ਆਉਂਦੇ ਆ ਉਹ ਤੁਸੀਂ ਲੈ ਸਕਦੇ ਆ। ਲਾਈਟ ਜਿਵੇਂ ਗੋਲਡਨ, ਸਿਲਵਰ, ਇੱਦਾਂ ਦੇ ਕਲਰ ਆਉਂਦੇ ਆ। ਤੇ ਇਹ ਦੇਖੋ, ਲਾਸਟ 'ਤੇ ਬਸ ਆਪਾਂ ਸੂਈ ਨੀਚੇ ਕੱਢ ਕੇ ਜਿਹੜੀ ਗੰਢ ਲਗਾ ਦੇਣੀ ਆ। ਇਸ ਤਰ੍ਹਾਂ ਤੁਸੀਂ ਇਹ ਟਿੱਕੇ ਆ ਜਿਹੜੇ ਉਹ ਲਗਾ ਸਕਦੇ ਆ।
ਅਤੇ ਇਹਦੇ ਵਿੱਚ ਚੇਨ ਵੀ ਬਣ ਜਾਂਦੀ ਹੁੰਦੀ ਹੈ। ਉਹ ਵੀ ਤੁਹਾਨੂੰ ਮੈਂ ਨੀਡਲ ਦੇ ਨਾਲ ਆ ਜਿਹੜੀ ਉਹ ਬਣਾਉਣੀ ਦੱਸਦੀ ਹਾਂ ਵੀ ਸਿੰਪਲ, ਜਿਵੇਂ ਆਪਾਂ ਪਹਿਲਾਂ ਸੰਗਲੀ ਤੋਪਾ ਜਿਹਨੂੰ ਕਹਿ ਦਿੰਦੇ ਸੀ, ਜਿਵੇਂ ਹੁਣ ਆਪਾਂ ਜਰੀ ਦੇ ਨਾਲ ਵੀ, ਆਰੀ ਦੇ ਨਾਲ ਵੀ ਚੇਨ ਬਣਾਉਣੇ ਆ, ਅਤੇ ਤੁਸੀਂ ਨੀਡਲ ਦੇ ਨਾਲ ਵੀ ਇਹਦੇ ਵਿੱਚ ਜਿਹੜੀ ਉਹ ਚੇਨ ਬਣਾ ਸਕਦੇ ਆ। ਜਿਵੇਂ ਕੋਈ ਪੱਤੀਆਂ ਵਗੈਰਾ, ਛੋਟੀਆਂ ਛੋਟੀਆਂ ਪੱਤੀਆਂ, ਉਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਉਹ ਬਣਾ ਸਕਦੇ ਹੈਗੇ ਆ ਅਤੇ ਆਪਦਾ ਸੂਟ ਆ ਜਿਹੜਾ ਤਿਆਰ ਕਰ ਸਕਦੇ ਆ। ਜਰੀ ਡੋਰੀ ਵੀ ਹੁਣ ਕਾਫੀ ਜ਼ਿਆਦਾ ਜਿਹੜੀ ਟਰੈਂਡ ਦੇ ਵਿੱਚ ਹੈਗੀ ਆ, ਕਾਫੀ ਸਾਰੇ ਡਿਜ਼ਾਈਨ ਆ ਜਿਹੜੇ ਇਹਦੇ ਨਾਲ ਬਣਦੇ ਆ। ਖਾਸ ਕਰਕੇ ਗੋਟਾ ਪੱਤੀ ਦੇ ਆਲੇ ਦੁਆਲੇ ਆ ਜਿਹੜਾ, ਪੱਤੀਆਂ ਦੇ ਦੁਆਲੇ ਜਿਹੜਾ ਡੋਰੀ ਹੈ ਜਿਹੜੀ ਉਹ ਲੱਗਦੀ ਹੈਗੀ ਆ। ਅਤੇ ਜ਼ਿਆਦਾ ਵਰਕ ਇਹਦੇ ਵਿੱਚ ਨੀਡਲ ਨਾਲ ਵੀ ਕੀਤਾ ਜਾਂਦਾ ਅਤੇ ਆਰੀ ਦੇ ਨਾਲ ਵੀ, ਜਿਵੇਂ ਫਿਸ਼ ਟੰਕਾ ਜਿਹੜਾ, ਫਿਸ਼ ਟੰਕਾ ਤੁਸੀਂ ਸੁਣਿਆ ਹੋਊਗਾ ਆਰੀ ਦਾ, ਉਹ ਡੋਰੀ ਦੇ ਨਾਲ ਜਿਹੜਾ ਹੁੰਦਾ ਹੈਗਾ। ਅਤੇ ਇਸ ਤਰ੍ਹਾਂ ਦੇਖੋ ਤੁਸੀਂ ਚੇਨ ਬਣਾ ਸਕਦੇ ਹੈਗੇ ਆ। ਅਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਇਹਦੇ ਵਿੱਚ ਦੱਸਦੀ ਹੈਗੀ ਆ ਵੀ ਤੁਸੀਂ ਜਿਹੜੀ ਪੱਤੀ ਵੀ ਕੋਈ ਬਣਾ ਸਕਦੇ ਹੋ, ਛੋਟੀਆਂ ਵੱਡੀਆਂ ਪੱਤੀਆਂ, ਫਲਾਵਰ, ਉਹਨਾਂ ਦੇ ਆਸੇ-ਪਾਸੇ ਵੀ ਜਿਹੜੀ ਹੈਗੀ ਹੈ ਤੁਸੀਂ ਇੱਦਾਂ ਡੋਰੀ ਲਗਾ ਸਕਦੇ ਆ। ਇੱਦਾਂ ਜੇ ਤੁਸੀਂ ਚੇਨ ਬਣਾਉਣੀ ਆ ਨਾ, ਕਿਤੇ ਚੇਨ ਵੀ ਬਣਾ ਸਕਦੇ ਆ। ਅਤੇ ਇਹਦੀ ਸ਼ਾਈਨਿੰਗ ਬਹੁਤ ਹੁੰਦੀ ਆ, ਬਣਿਆ ਹੋਇਆ ਜਿਹੜਾ ਕੁਛ ਵੀ ਇਹਦੇ ਵਿੱਚ ਤੁਸੀਂ ਬਣਾਓਗੇ ਤਾਂ ਉਹ ਬਹੁਤ ਸੋਹਣਾ ਜਿਹੜਾ ਆਪਣਾ ਲੱਗੂਗਾ। ਲਾਸਟ 'ਤੇ ਬਸ ਉਵੇਂ ਤੁਸੀਂ ਇਹਨੂੰ ਕਲੋਜ਼ ਕਰ ਸਕਦੇ ਆ, ਜਿਵੇਂ ਆਪਾਂ ਵੈਸੇ ਰੀਲਾਂ ਦੇ ਧਾਗੇ ਨਾਲ ਕਰਦੇ ਹੁੰਦੇ ਹਾਂ, ਉਸ ਤਰ੍ਹਾਂ ਹੀ। ਹੁਣ ਆਪਾਂ ਇੱਕ ਪੱਤੀ ਬਣਾਵਾਂਗੇ, ਜਿਹੜਾ ਟਾਂਕਾ ਤੁਹਾਨੂੰ ਮੈਂ ਪਹਿਲਾਂ ਦੱਸਿਆ, ਉਸ ਤਰ੍ਹਾਂ ਇਹਨੂੰ ਬੈਕ ਨੂੰ ਕੱਢ ਕੱਢ ਕੇ ਇਹ ਇੱਦਾਂ ਇੱਕ ਪੱਤੀ ਬਣਾਵਾਂਗੇ। ਅਤੇ ਇਸ ਤਰ੍ਹਾਂ ਤੁਸੀਂ ਛੋਟੀਆਂ ਪੱਤੀਆਂ, ਵੱਡੀਆਂ ਪੱਤੀਆਂ, ਫਲਾਵਰ ਆ ਜਿਹੜੇ ਉਹ ਡੋਰੀ ਦੇ ਨਾਲ ਆ ਜਿਹੜੇ ਬਣਾ ਸਕਦੇ ਆ। ਬਾਜ਼ਾਰ 'ਚੋਂ ਕਿਤੋਂ ਵੀ ਤੁਸੀਂ ਡੋਰੀ, ਜਰੀ ਡੋਰੀ ਕਹਿ ਕੇ ਇਹਨੂੰ ਖਰੀਦ ਸਕਦੇ ਆ। ਅਤੇ ਆਪਣੀ ਜਿਹੜੀ ਕਿੱਟ ਹੁੰਦੀ ਆ ਉਹਦੇ ਵਿੱਚ ਤਾਂ ਆਪਾਂ ਜਰੀ ਡੋਰੀ ਜੇ ਕਿਸੇ ਨੂੰ ਚਾਹੀਦੀ ਹੋਵੇ, ਉਹਦੇ ਵਿੱਚ ਵੀ ਆਪਾਂ ਜਿਹੜਾ ਭੇਜ ਸਕਦੇ। ਹੈਂਡ ਵਰਕ ਵਾਲੀ ਜਿਹੜੀ ਕਿੱਟ ਆ ਸਮਾਨ ਦੀ, ਉਹ ਵੀ ਤੁਸੀਂ ਲੈ ਸਕਦੇ ਆ। ਜੇ ਕਿਸੇ ਨੂੰ ਅੱਡਾ ਚਾਹੀਦਾ ਤਾਂ ਉਹ ਵੀ ਤੁਸੀਂ ਲੈ ਸਕਦੇ ਆ। 9804900976 'ਤੇ ਤੁਸੀਂ ਜਿਹੜਾ ਕਾਲ ਕਰ ਸਕਦੇ ਆ। ਕਾਲ ਕਰਕੇ ਜਿਹੜਾ ਆਪਣਾ ਸਮਾਨ ਆ ਉਹ ਤੁਸੀਂ ਮੰਗਵਾ ਸਕਦੇ ਆ। ਹੁਣ ਆਪਾਂ ਇਹ ਵੱਡੀ ਪੱਤੀ ਥੋੜ੍ਹੀ ਜਿਹੀ ਬਣਾ ਰਹੇ ਸੀ, ਇਹਦੇ ਵਿੱਚ ਛੋਟੀਆਂ ਪੱਤੀਆਂ ਜਿਹੜੀਆਂ ਉਹ ਵੀ ਤੁਸੀਂ ਬਣਾ ਸਕਦੇ ਆ। ਅਤੇ ਇਸ ਤਰ੍ਹਾਂ ਧਾਗਾ ਜਿਹੜਾ ਉਹ ਆਪਾਂ ਅੱਗੇ ਰੱਖਣਾ ਹੈਗਾ, ਮੀਨਜ਼ ਸੂਈ ਦੇ ਪਰਲੇ ਪਾਸੇ ਨਹੀਂ ਧਾਗੇ ਨੂੰ ਹੋਣ ਦੇਣਾ। ਇਸ ਤਰ੍ਹਾਂ ਧਾਗਾ ਆਪਾਂ ਜਿਹੜਾ ਰੱਖਣਾ ਹੈਗਾ। ਬਹੁਤ ਸੋਹਣਾ ਇਹਦਾ ਵਰਕ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ। ਤੁਸੀਂ ਕਿਸੇ ਵੀ ਕੱਪੜੇ 'ਤੇ ਇਹਨੂੰ ਕਰ ਸਕਦੇ ਹੈਗੇ ਆ, ਕੋਈ ਇਹ ਚੁਆਇਸ ਨਹੀਂ ਹੁੰਦੀ ਵੀ ਤੁਸੀਂ ਇਹਨੂੰ ਇਸ ਕੱਪੜੇ 'ਤੇ ਹੀ ਕਰਨਾ ਹੈਗਾ। ਕਾਫੀ ਭੈਣਾਂ ਦੇ, ਬਾਕੀ ਜੇ ਤੁਹਾਡਾ ਕੋਈ ਕੁਐਸਚਨ ਹੁੰਦਾ ਤੁਸੀਂ ਕਮੈਂਟ ਕਰ ਦਿਆ ਕਰੋ। ਆਪਦੇ ਪਿੰਡ ਅਤੇ ਸ਼ਹਿਰ ਦਾ ਨਾਮ ਆ ਜਿਹੜਾ ਉਹ ਵੀ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਮੈਨੂੰ ਪਤਾ ਚੱਲ ਸਕੇ ਵੀ ਤੁਸੀਂ ਕਿੱਥੋਂ ਕਿੱਥੋਂ ਜਿਹੜੇ ਸਾਡੇ ਪੇਜ ਅਤੇ ਚੈਨਲ ਦੇ ਨਾਲ ਜੁੜੇ ਆ। ਬਾਕੀ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਉਹ ਪਲੇਲਿਸਟ Veerpal Kaur Sekhon YouTube 'ਤੇ ਪਹਿਲੀਆਂ ਵੀਡੀਓ ਦੇਖ ਲੈਣੀਆਂ, ਆਰੀ ਕਿਵੇਂ ਚਲਾਉਣੀ ਆ, ਫਿਰ ਤੁਹਾਨੂੰ ਜਿਹੜਾ ਅਗਲਾ ਹੈਂਡ ਵਰਕ ਆ ਉਹ ਸਾਰਾ ਆ ਜਾਊਗਾ। ਇਹਨੂੰ ਆਪਾਂ ਕਿਆਰਾ ਲਗਾ ਰਹੇ ਹਾਂ। ਕਈ ਵਾਰੀ ਤੁਹਾਨੂੰ ਐਂ ਲੱਗੇ ਹੈ ਨਾ ਵੀ ਸੂਈ ਦੇ ਵਿੱਚ ਧਾਗਾ ਪਾਇਆ ਅਤੇ ਉਹ ਡਬਲ ਹੋਊਗਾ, ਡਬਲ ਨਹੀਂ, ਆਪਾਂ ਧਾਗਾ ਸਿੰਗਲ ਹੀ ਲੈਣਾ ਅਤੇ ਪਰ ਇਹਨੂੰ ਆਪਾਂ ਸੂਈ ਦੇ ਨਾਲ ਆ ਜਿਹੜਾ ਇਹ ਲਗਾ ਰਹੇ ਹਾਂ। ਇਹ ਦੇਖੋ ਇੱਦਾਂ ਇਹਦਾ ਬਣਿਆ ਹੋਇਆ, ਕੁਛ ਵੀ ਬਣਾਓ, ਪੱਤੇ ਬਣਾਓ, ਫੁੱਲ ਬਣਾਓ, ਹੈ ਨਾ, ਇਹ ਬਹੁਤ ਸੋਹਣਾ ਇਹਦਾ ਜਿਹੜਾ ਲੱਗੂਗਾ ਜੋ ਵੀ ਤੁਸੀਂ ਬਣਾਓਗੇ ਇਹਦੇ ਨਾਲ। ਅਤੇ ਤੁਸੀਂ ਵੀ ਇਹਦਾ ਵਰਕ ਆ ਜਿਹੜਾ ਉਹ ਸਿੱਖ ਵੀ ਸਕਦੇ ਆ, ਕੋਈ ਵੀ ਸਿੱਖ ਸਕਦਾ ਹੈਗਾ। ਇਹ ਦੇਖੋ ਪੱਤੀ ਕਿੰਨੀ ਸੋਹਣੀ ਇਹਦੀ ਬਣੀ ਹੋਈ ਜਿਹੜੀ ਲੱਗਦੀ ਹੈਗੀ ਆ। ਇਹਦਾ ਤੁਸੀਂ ਮਤਲਬ ਟਰੇਸ ਕਰਕੇ ਕੋਈ ਵੀ ਚੀਜ਼ ਹੈ ਨਾ ਬਣਾਓਗੇ ਇਹਦੇ ਨਾਲ ਉਲੀਕ ਉਲੀਕ ਕੇ, ਅਤੇ ਤੁਸੀਂ ਹੈਵੀ ਤੋਂ ਹੈਵੀ ਅਤੇ ਲਾਈਟ ਤੋਂ ਲਾਈਟ ਆ ਜਿਹੜਾ ਉਹ ਆਪਦਾ ਸੂਟ ਆ ਜਿਹੜਾ ਉਹ ਤਿਆਰ ਕਰ ਸਕਦੇ ਆ।
ਇਹਦੇ ਵਿੱਚ ਨਾ ਮੀਨਜ਼ ਸ਼ਾਈਨਿੰਗ ਦਾ ਹੀ ਮੁੱਲ ਹੁੰਦਾ, ਕਿਉਂਕਿ ਜੋ ਜਿਹੜੀ ਕਾਫੀ ਲੜੀ ਜਿਹੜੀ ਇਹ ਜਰੀ ਹੁੰਦੀ ਆ ਅਤੇ ਡੋਰੀ ਜਿਹੀ ਵੱਟੀ ਵੀ ਹੁੰਦੀ ਹੈ, ਹੈ ਨਾ, ਅਤੇ ਇਹਦੇ ਵਿੱਚ ਸ਼ਾਈਨਿੰਗ ਆ, ਬਸ ਸ਼ਾਈਨਿੰਗ ਨਾਲ ਕੋਈ ਵੀ ਚੀਜ਼ ਆ ਜਿਹੜੀ ਉਹ ਬਣੀ ਹੋਈ ਹੈ ਉਹ ਅੱਛੀ ਲੱਗਦੀ ਹੈਗੀ ਆ। ਪੱਤੀਆਂ ਇਹਨੂੰ ਵਿੱਚੋਂ ਭਰ ਵੀ ਸਕਦੇ ਆ, ਇੱਦਾਂ ਹੀ ਤੁਸੀਂ ਸਿੰਗਲ ਸਿੰਗਲ ਟਾਂਕਾ ਕਰਕੇ ਵੀ ਭਰ ਸਕਦੇ ਆ। ਆਰੀ ਦੇ ਨਾਲ ਵੀ ਇਹ ਮੋਟੀ ਜਿਹੜੀ ਆਰੀ ਹੁੰਦੀ ਆਪਣੀ 14 ਨੰਬਰ, ਉਹਦੇ ਨਾਲ ਵੀ ਇਹਨੂੰ ਯੂਜ਼ ਕੀਤਾ ਜਾ ਸਕਦਾ ਹੈਗਾ ਅਤੇ ਉਹਦੇ ਨਾਲ ਤੁਸੀਂ ਚੇਨ ਵਗੈਰਾ ਬਣਾ ਸਕਦੇ ਆ, ਉਹ ਪੱਤੀਆਂ ਭਰ ਸਕਦੇ ਆ ਅਤੇ ਵਧੀਆ ਜਿਹੜਾ ਇਹਦਾ ਕੁਛ ਵੀ ਬਣਿਆ ਹੋਇਆ ਉਹ ਬਹੁਤ ਅੱਛਾ ਲੱਗਦਾ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਜਾਣਕਾਰੀ ਮਿਲੀ ਜਾਂ ਨਹੀਂ, ਇਹ ਜ਼ਰੂਰ ਆ ਜਿਹੜਾ ਕਮੈਂਟ ਕਰਿਆ ਕਰੋ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ Veerpal Kaur Sekhon Jaito, ਫੋਲੋ ਕਰ ਲਓ, ਸਬਸਕ੍ਰਾਈਬ।